ਆਟਾ ਤਲ ਕੇ ਰੱਖਤਾ।
ਭੁੱਖੇ ਮਰਦੇ ਵਾਲੇ। ਕੱਚੀ ਪੱਤ ਗੋਭੀ ਦਾ ਡੋਂਗਾ ਅੱਧਾ ਕਰਤਾ ਤੇ ਭਰਿਆ ਸੀਗਾ ਜਮਾ, ਪਰ ਕਹਿੰਦੇ ਬਣਾਉਣੀ ਨਹੀਂ, ਗੰਢੇ ਨਹੀਂ ਲੈ ਕੇ ਆਏ ਕੋਈ। ਖੜ ਜਾ, ਮੈਂ ਆਟਾ ਦੇਖਾਂ। ਗੁੱਡ ਮਾਰਨਿੰਗ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਲੈ ਵੀ ਧੁੱਪੇ ਬੈਠਾ ਸਵੇਰੇ ਸਵੇਰੇ, ਐ ਧੁੱਪ 'ਚ ਬਿੱਲੀ ਵਾਂਗੂ ਅੱਖਾਂ ਹੀ ਮਿਚੀ ਜਾਂਦੀਆਂ, ਨਿਆਰਾ ਹੀ ਆਈ ਜਾਂਦਾ ਧੁੱਪ 'ਚ ਬੈਠਿਆਂ ਦਾ। ਧੁੱਪ ਹੁਣ ਵਧੀਆ ਨਿਕਲਣ ਲੱਗ ਗਈ ਤੇ ਹਰਪਾਲ ਸਵੇਰੇ ਉੱਠ ਕੇ ਰੀਲਾਂ ਬਣਾ ਲਿਆ ਕਰਕੇ, ਤੇ ਮੈਥੋਂ ਨਹੀਂ ਅੱਜ ਉੱਠਿਆ ਗਿਆ। ਹਰਪਾਲ ਬਾਈ ਟਾਈਮ ਨਾਲ ਉੱਠ ਖੜਾ ਸੀ, ਔਖਾ ਔਖਾ ਝਾਕੀ ਜਾਂਦਾ ਤਾਂ ਹੀ ਐਸ ਕਰਕੇ। ਬਰਸ਼ ਕਰ ਲਾ, ਬਰਸ਼ ਬਰਸ਼ ਕਰ ਲਾ ਤੂੰ।
ਚੱਪਲ ਲਾ ਲੂੰ ਹੁਣ ਮੈਂ।
ਇਹ ਲੈ ਚੋਬਰ ਬਾਈ ਹੋ ਗਏ ਤਿਆਰ ਪੂਰੇ, ਤੇ ਮੈਂ ਹਜੇ ਉਵੇਂ ਹੀ ਬੈਠਾਂਗਾ। ਇਹ ਪਹਿਲਾਂ ਤਿਆਰ ਹੋਏ ਤੇ ਮੇਰਾ ਨਹੀਂ ਹੁਣ ਚਿੱਤ ਕਰਦਾ ਨਹਾਉਣ ਨੂੰ, ਪਰ ਜਾਣਾ ਤਾਂ ਪੈਣਾ ਚੋਬਰਾ ਦਿਹਾੜੀ। ਬਾਬਾ ਟੋਪੀ ਟਾਪੀ ਬੜੀ ਲਈ ਆ ਯਾਰ ਤੂੰ ਤਾਂ, ਸੇਲਜ਼ਮੈਨ ਲੱਗਦਾ ਹੀ ਨਹੀਂ ਤੂੰ ਤਾਂ।
ਨਹੀਂ ਨਹੀਂ, ਨਾਲੀ 'ਚ ਪਾਣੀ ਆ, ਉਹ 'ਚ ਮੂੰਹ ਧੋਲਾ, ਨਹਾਉਣ ਨੂੰ ਜੀ ਨਹੀਂ ਕਰਦਾ।
ਹੈ ਹੈ ਓਏ, ਸੇਲਜ਼ਮੈਨ ਤਾਂ ਤੂੰ ਲੱਗ ਹੀ ਨਹੀਂ ਰਿਹਾ ਯਾਰ।
ਅੱਛਾ ਯਾਰ, ਹੋਰ ਕੁਛ?
ਹਾਂ, ਤੂੰ ਪੰਪ ਵਾਲਾ ਲੱਗ ਰਿਹਾ, ਜਿਵੇਂ ਤੇਲ ਨਹੀਂ ਪਾਉਂਦੇ ਤੇ ਟੋਪੀ ਜਿਹੀ ਵਾਲੇ।
ਅੱਛਾ,
ਹਾਂ,
ਉਹ ਵੀ ਕਰਦੇ ਤਾਂ ਸੈਲਸਮੈਨ ਹੀ ਹੈ।
ਉਹਨਾਂ ਨੇ ਕਾਹਦੀ ਸੇਲਜ਼ਮੈਨੀ ਕਰਨੀ ਆ, ਉਹ ਤਾਂ ਆਪੇ ਇੰਨੇ ਦਾ ਤੇਲ ਪਾ ਦਿਓ ਜੀ, ਚਲੋ ਬਾਈ।
ਅੱਛਾ।
ਸੇਲਜ਼ਮੈਨ ਤਾਂ ਧੱਕੇ ਨਾਲ ਬੂਟ ਵੇਚਣੇ ਜਿਹੜੇ ਉਹ ਆ ਗਏ। ਲੈ ਬਈ ਜਾਨਵਰਾਂ ਦਾ ਖਾਣਾ ਦਾਣਾ ਰੈਡੀ ਹੈ। ਕਬੂਤਰ ਕਬੂਤਰ ਇੱਥੇ ਪੂਰੇ ਆਉਂਦੇ ਆ ਬਈ, ਜਿਹੜਾ ਕੋਈ ਬਚ ਜਾਂਦਾ ਨਾ ਖਰਾਬ ਸਿੱਟਣਾ ਕਾਹਨੂੰ ਆ, ਆਪਾਂ ਇੱਥੇ ਪਾ ਦਿੰਦੇ ਆ। ਕਾਟਮਾਂ ਕੂਟਮਾਂ ਛਕ ਜਾਂਦੀਆਂ ਇਹ ਸਾਰਾ ਕੁਝ। ਹੁਣੀ ਆ ਜਾਣਗੇ, ਪਾ ਥੋੜਾ ਲੇਟ ਹੋ ਗਏ ਅਸੀਂ, ਹੁਣੀ ਆ ਜਾਣਗੇ, ਦੇਖੇ ਜਾਇਓ ਤੁਸੀਂ। ਲਓ ਬਾਬਾ ਜੀ ਪਹੁੰਚ ਗਏ ਆਪਾਂ ਵੀ ਕੰਮ ਤੇ, ਦਸ ਕੁ ਮਿੰਟ ਰਹਿੰਦੇ ਆ ਬਸ, ਪਹੁੰਚਦੇ ਆਂਗੇ ਹੌਲੀ ਹੌਲੀ। ਤੇ ਇੱਥੋਂ ਦਾ ਇੱਕ ਗਰੁੱਪ ਬਣਿਆ ਹੋਇਆ ਬਈ ਐਨ ਐਚ ਸੱਤ ਫੈਕਟਰੀ ਆਊਟਲੈਟ ਦਾ, ਉਹਦੇ 'ਚ ਆਪਾਂ ਕੋਸ਼ਿਸ਼ ਕਰਾਂਗੇ ਜੁਆਇਨ ਕਰਗੇ, ਕਿਉਂਕਿ ਉਹਦੇ 'ਚ ਜੇ ਕਿਸੇ ਬੰਦੇ ਨੂੰ ਜੌਬ ਦੀ ਮਤਲਬ ਸਟੋਰ ਵਾਲੇ ਨੂੰ ਹਨਾ ਜੌਬ ਦੀ ਲੋੜ ਹੈ, ਸੌਰੀ ਕੀ ਕਹੀਏ ਨਾ ਮੈਂ ਵੀ, ਜੇ ਕਿਸੇ ਸਟੋਰ ਵਾਲੇ ਨੂੰ ਕੋਈ ਕੰਮ ਵਾਲਾ ਬੰਦਾ ਚਾਹੀਦਾ ਹਨਾ, ਸੇਲਜ਼ਮੈਨ ਜਾਂ ਕੁਝ ਵੀ ਚਾਹੀਦਾ ਗਾ, ਹੈਲਪਰ ਚਾਹੀਦਾ ਗਾ, ਉਹਦੇ 'ਚ ਮੈਸੇਜ ਪਾਉਂਦੇ ਆ ਉਹ ਵੀ ਇੰਨੇ ਬੰਦੇ ਚਾਹੀਦੇ ਆ, ਕੋਈ ਕੁੜੀ ਚਾਹੀਦੀ ਹੈ ਕੰਮ ਲਈ, ਜਾਂ ਕਿਸੇ ਵੀ ਸਟੋਰ 'ਤੇ ਆਫਰ ਲੱਗਦੀ ਹੈਗੀ, ਹੋਰ ਕੋਈ ਵੀ ਮਤਲਬ ਕਿ ਕੋਈ ਫੰਕਸ਼ਨ ਹੁੰਦਾ ਗਾ ਇੱਥੇ, ਕੋਈ ਵੀ ਕੋਈ ਵੀ ਗੱਲਬਾਤ ਹੁੰਦੀ ਆਊਟਲੈਟ 'ਚ, ਉਸ ਗਰੁੱਪ 'ਚ ਹੀ ਗੱਲਬਾਤ ਹੁੰਦੀ ਹੈਗੀ। ਤੇ ਆਪਾਂ ਵੀ ਮੈਨੇਜਰ ਸਰ ਨੂੰ ਕਹਾਂਗੇ ਆਪਾਂ ਨੂੰ ਵੀ ਜੁਆਇਨ ਕਰਾਓ ਉਹਦੇ 'ਚ, ਬਹੁਤ ਜਾਣੇ ਆ ਉਹਦੇ 'ਚ। ਵੈਸੇ ਤਾਂ ਇੱਕ ਤਾਂ ਮੈਨੇਜਰ ਹੀ ਹੁੰਦਾ ਉਹਦੇ 'ਚ, ਤੇ ਇੱਕ ਮੈਨੇਜਰ ਦੇ ਜਿਹੜੇ ਥੱਲੇ ਵਾਲੀ ਪੋਸਟ 'ਤੇ ਹੁੰਦਾ, ਦੋਨੇ ਐਡ ਹੁੰਦੇ ਹੈਗੇ। ਤੇ ਆਪਾਂ ਵੀ ਪੁੱਛਾਂਗੇ ਸਰ ਨੂੰ ਜੇ ਹੋ ਗਏ ਐਡ ਤਾਂ, ਦੇਖਾਂਗੇ ਐਡ ਹੋ ਗਏ ਤਾਂ ਫਿਰ ਜੇ ਕੋਈ ਕਿਸੇ ਸਟੋਰ ਤੇ ਆਫਰ ਆਫਰ ਲੱਗਿਆ ਕਰੂ ਹਨਾ, ਜਾਂ ਕੋਈ ਕਿਸੇ ਬੰਦੇ ਨੂੰ ਕਈ ਵਾਰ ਕੰਮ ਦੀ ਲੋੜ ਹੁੰਦੀ ਹੈ, ਤਾਂ ਆਪਾਂ ਉਹ ਵੀ ਬਲੌਗਾਂ 'ਚ ਪਾ ਜਾਇਆ ਕਰਾਂਗੇ। ਬਾਬਾ ਜੀ ਅੱਜ ਤਾਂ ਸਾਡੇ ਆਉਣ ਤੋਂ ਪਹਿਲਾਂ ਆਏ ਖੜੇ ਆ ਮੁੰਡੇ।
ਆਂਟੀ ਕੋਲ ਚਲੋ।
ਅੱਜ ਆਂਟੀ ਦੇ ਪੈਸੇ ਪੂਰੇ ਦੇ ਦੇ ਨਾ, ਤਾਂ ਹੀ ਚਾਰੇ ਆ ਗਏ, ਨਹੀਂ ਤਾਂ ਸ਼ਕਲਾਂ ਘੱਟ ਹੀ ਦਿਖਾਉਣੇ ਆਂਟੀ ਨੂੰ।
ਓਹੋ।
ਇਹ ਸਾਈਕਲ ਵੀ ਸੇਲ ਤੇ ਆ ਜੀ?
ਟੱਲੀ ਵਾਲੀ।
ਬਾਈ ਬਣ ਕੇ ਓਏ, ਇਹ ਮੈਨੂੰ ਸਾਢੇ ਨੌ ਕਰਾਉਂਦਾ ਵਾ। ਸਾਢੇ ਨੌ ਇਹਦਾ ਕਰਕੇ ਹੋਇਆ। ਜੇ ਇਹ ਨਹਾ ਕੇ ਅੱਜ ਪੈ ਗਿਆ ਨਾ, ਤੈਨੂੰ ਰੋਟੀ ਨਾ ਬਣਾਈ, ਇਹਦੇ ਹੁੱਜਾ ਮੈਂ ਫੇਰੂੰਗਾ।
ਅੱਧਾ ਮਾਲ ਆਂਟੀ ਦਾ ਪੈ ਖਾ ਜਾਣਾ।
ਕਰਾਈ ਮਾੜਾ ਚੈੱਕ, ਇੱਕ ਤਾਂ ਕਰਾ ਦੇ, ਇੱਕ ਤਾਂ ਚੈੱਕ ਕਰਾ।
ਖੇਲਾ ਨਾ ਚੱਕ ਲਈ ਕਿਤੇ।
ਮਿੱਠੇ ਆ ਨਾ?
ਕੀ ਅੰਗੂਰ ਖਾ?
ਮੈਨੂੰ ਐਂ ਦੱਸ ਦੋ,
ਵੀ ਮੇਰੀ ਗੱਲ ਸੁਣ, ਇਹ ਸਬਜ਼ੀ ਨੂੰ ਕੀ ਕਹਿੰਦਾ? ਦਾਲ ਹੀ ਕਹਿੰਦਾ ਕਿ
ਰੋਟੀ ਖਵਾਉਣੀ ਹੈ ਕਿ ਨਹੀਂ? ਮੈਨੂੰ ਐਂ ਦੱਸ ਦੋ, ਗਿਆਰਾਂ ਵਜੇ ਪਏ ਆ।
ਸੋਨੇ ਆ ਫਿਰ।
ਆ ਕਰਦ ਦੇਖਦੀ ਐ, ਢਿੱਡ ਵਿੱਚ ਦੀ ਪਾਰ ਲੰਘਾ ਦੂੰਗਾ।
ਜੇ ਮੈਂ ਜੇ ਮੈਂ ਨਹੀਂ ਨਾ ਬੋਲਦਾ ਤਾਂ ਮੇਰਾ ਯਾਰ ਬੋਲਦਾ। ਸੁਣ ਗਿਆ ਤੈਨੂੰ ਕੀ ਕੀ ਹੋਇਆ, ਕੀ ਕਰਾਂਗੇ? ਗੱਲ ਸਮਝ ਆ ਗਈ ਕਿ ਨਹੀਂ ਆਈ?
ਕਰ ਲੰਘਾ ਦੂਗਾ।
ਐ ਬਾਂਦਰ ਬਣਿਆ ਬੈਠਾ ਇੱਥੇ, ਚੁੱਪ ਕਰਕੇ ਆਟਾ ਗੁੰਨ ਲਾ।
ਨਹੀਂ ਤਾਂ ਅੱਜ ਲਾ ਲਾ ਹਿਸਾਬ ਫਿਰ।
ਤੂੰ ਤਾਂ ਲਈ ਮੋਟਰ ਥੱਲੇ ਆ ਜੀ।
ਸੰਦੀਪ
ਗੋਰਾ ਬੋਲਦਾ। ਆ ਜਾ ਪੁੱਤ, ਘਰੇ ਮਾਂ ਨੂੰ ਕਹਿ ਕੇ ਆਟੇ 'ਚ ਪਾਣੀ ਨਾ ਪਾਈ।
ਤੂੰ ਤਾਂ ਬਾਲਾ ਗੁੱਲਾ ਸਾਲਾ, ਭੁੱਖ ਲੱਗੀ ਪਈ ਐ।
ਤੂੰ ਤਾਂ ਆਟਾ ਗੁੰਨ ਲਾ।
ਰੱਖੀ ਬੈਠਾ ਹੈ।
ਗੋਰਾ।
ਬੈਠਾ ਹੈ ਕੁਰਕੁਰੇ ਚਰੀ ਜਾਨਾਗਾ। ਤੇਰੀ ਖੋਪੜੀ ਨੇ ਕੰਮ ਨਹੀਂ ਕਰਿਆ ਵੀ ਗੰਡੇ ਦਾ ਲਿਆਉਂਦਾ ਤੈਨੂੰ ਚੀਰੀ ਬੈਠਾ ਨਾ, ਉਹਨੇ ਖੋਪੜੀ ਨੇ ਕੰਮ ਕਰਿਆਗਾ। ਦੇਖ ਦੇਖ, ਦੇਖਣ ਵਾਲੇ ਆਉਂਦੇ ਤੈਨੂੰ ਅੱਧੀ ਰਾਤ ਨੂੰ ਕਿਤੇ ਨੂੰ। ਦੇਖ ਹੈਂ, ਦੇਖ ਲੈ ਕਸਰ ਕੋਈ ਤੜਕੇ ਨਹਾਉਣਾ ਨਹੀਂ ਗਾ, ਇਸ ਵੇਲੇ ਮੁੱਛਾਂ ਮਰੋੜੀ ਜਾਂਦਾ ਗਾ। ਹੂੰ, ਇਹਨੂੰ ਕੋਈ ਫਿਕਰ ਨਹੀਂ ਭਾਈ ਸਾਹਿਬ ਨੂੰ। ਉਹ ਭਰਾਵੋ ਖਵਾ ਦਿਓ ਯਾਰ ਇੱਕ ਰੋਟੀ, ਅੱਧੀ ਰੋਟੀ ਜਿਹੜੀ ਖਵਾਓਗੇ ਤੁਸੀਂ ਯਾਰ। ਐ ਕਾਹਤੋਂ ਕਰਦੇ ਹੋ ਹੈਂ?
ਆਪਾਂ ਤਾਂ ਆਪ ਬੈਠੇ ਆ, ਸਾਲੇ ਦੇ ਮੂੰਹ ਰੱਖਿਆ ਜੇ ਭੈਣ ਚੋਦ।
ਇਹਨੂੰ ਬੈਠੇ ਬੈਠੇ ਨੂੰ ਕਿੰਨੇ ਵਾਰੀ ਕਹਤਾ ਮੈਂ ਜਾ ਕੇ ਗੰਡੇ ਲਾਇਆ।
ਤੇ ਮੈਨੂੰ ਕਹਤਾ ਤੂੰ ਵਗ ਜਾ।
ਆਟਾ ਗੁੰਨਿਆ ਮੈਂ।
ਤੇ ਰੋਟੀ ਬਣਾ ਚੱਲ, ਮੈਂ ਗੰਡੇ ਲੈ ਕੇ ਆਉਣਾ।
ਹੂੰ ਰੋਟੀ ਮੇਰੇ ਨਾਲ ਇੱਕ ਬੰਦਾ ਆਊ।
ਜਾ ਨਿਸ਼ਾਨ, ਰੋਟੀ ਬਣਵਾ ਦੇ।
ਇਹ ਕਹਿੰਦਾ ਮੈਂ ਤਾਂ ਲੋੜ ਨਹੀਂ ਰੋਟੀ ਦੀ, ਕਹਿੰਦਾ ਪੈ ਜੋ ਕਹਿੰਦਾ ਆਈ।
ਯਾਰ ਤਾਂ ਸੌ ਜਾਣਗੇ ਭੁੱਖੇ ਹੀ ਭੈਣ। ਇਹ ਤਾਂ ਬੜੀ ਸੌਖੀ ਹੋਈ ਡਰ।
ਬਾਰਾਂ ਵੱਜ ਕੇ ਬਾਈ ਦਸ ਮਿੰਟ ਹੋ ਗਏ, ਦੋਸ਼ੀ ਸਾਹਮਣੇ ਬੈਠੇ ਨੇ। ਬਾਜੀ ਕਰ ਦੇਣਾ ਕਤਲ ਕਰ ਦਗੇ। ਇੱਕ ਦੋਸ਼ੀ ਆ, ਪਹਿਲਾ ਦੋਸ਼ੀ ਮੁੱਖ ਦੋਸ਼ੀ ਇਹ ਆ, ਦੂਜਾ ਦੋਸ਼ੀ ਉਹ ਹੈਗਾ। ਉਹ ਪਈ ਆ ਸਾਹਮਣੇ ਪ੍ਰੂਫ, ਦਾਲ ਸਬਜ਼ੀ ਪਈ ਹੈਗੀ। ਮੈਂ ਵੀ ਇਹਦੇ ਕੋਲ ਦਾਲ ਸਬਜ਼ੀ ਵਾ ਉਲਝ ਜਾਨਾਗਾ।
ਬਾਬਾ ਨਾ ਦਾਲ ਬਣਾਈ ਤੇ ਨਾ ਬਣਾਈਆਂ ਰੋਟੀਆਂ।
ਆ ਚੀਰ ਕੇ ਰੱਖਤੀ।
ਐਡੀ ਭੈਣ ਉਹਨਾਂ ਵਾਲੀ ਹੈਂਡਾ ਨਾ, ਫਿਰ ਮੈਂ ਕਾਹਨੂੰ ਕਹਿਣਾ ਸੀਗਾ।
ਚੀਰ ਕੇ ਰੱਖ, ਚੀਰ ਕੇ ਰੱਖ।
ਸਬਜ਼ੀ ਚੀਰ ਕੇ ਰੱਖਤੀ, ਮੂੰਗੀ ਧੋ ਕੇ ਰੱਖਤੀ, ਖੰਡ ਚੀਰ ਕੇ ਰੱਖਤੀ। ਆਟਾ ਕਿੱਥੇ ਆ? ਗੁੰਨਿਆ ਆਟਾ।
ਆਟਾ ਗੁੰਨਿਆ ਨਹੀਂ,
ਆਟਾ ਭਿਓ ਕੇ ਰੱਖਤਾ ਕਿ ਆਟਾ ਤਲ ਕੇ ਰੱਖਤਾ?
ਆਟਾ ਤਲ ਕੇ ਰੱਖਤਾ।
ਭੁੱਖੇ ਮਰਦੇ ਮੇਰੇ, ਕੱਚੀ ਪੱਤ ਗੋਭੀ ਦਾ ਡੋਂਗਾ ਅੱਧਾ ਕਰਤਾ ਤੇ ਭਰਿਆ ਸੀਗਾ ਜਮਾ, ਪਰ ਕਹਿੰਦੇ ਬਣਾਉਣੀ ਨਹੀਂ, ਗੰਢੇ ਨਹੀਂ ਲੈ ਕੇ ਆਏ ਕੋਈ। ਖੜ ਜਾ, ਮੈਂ ਆਟਾ ਦੇਖਾਂ। ਇਹ ਆ ਪਿਆ ਆਟਾ ਬਈ ਜਮਾ ਉਵੇਂ। ਐਡੇ ਢੀਠ ਆ ਗਏ ਨਾ, ਐਡੇ ਢੀਠ ਆ ਮੇਰੇ ਸਾਲੇ, ਭੁੱਖੇ ਸੌਣਾ ਮਨਜ਼ੂਰ ਆ ਕਹਿੰਦੇ,
ਭੈਣ ਦੇ ਲਾ ਨਾ ਤੀਜਾ ਕੰਬਲ ਲੈ ਲਾ।
ਉਹ ਨੱਪੀ ਬੈਠਾ ਇੱਕ ਵਾਰੀ।
ਪਰ ਕਹਿੰਦੇ ਬਣਾਉਂਦੇ ਨਹੀਂ ਗੇ।
ਭੁੱਖ ਲੱਗੀ ਹੋਈ ਆ।
ਆ ਪਿਆ ਆਲੂ ਕੱਟੇ, ਮਟਰ ਧੋਤੇ ਪਏ ਹੈਗੇ। ਭਾਈ ਸਾਹਿਬ ਦਾ ਪੱਤ ਗੋਭੀ ਤੇ ਜ਼ੋਰ ਹੈ, ਕੋਈ ਫਿਕਰ ਨਹੀਂ, ਕੋਈ ਫਾਕਾ ਨਹੀਂ। ਕਹਿੰਦਾ ਮੇਰਾ ਨੇ ਇੰਨਾ ਬਾਡਾ ਧਰਿਆ ਗਾ, ਟੋਕਰੀ ਖਾਲੀ ਕਰਤੀ ਯਾਰ, ਐਡੇ ਬੇਸ਼ਰਮ ਬੰਦੇ।
ਭੁੱਖੇ ਮਾਰਦੇ ਭੈਣ ਚ।
ਉਹ ਪਿਆ ਦੇਖ ਲੈ, ਲੈ ਬਿਰਲਾ ਥਾਈ ਝਾਕੀ ਜਾਂਦਾ ਬਾਬਾ ਯਾਰ, ਕੀ ਕੋ ਘਟ ਜਾਂਦਾ ਯਾਰ, ਚਾਰ ਰੋਟੀਆਂ ਲਾ ਲੈਂਦੇ, ਚਾਰ ਨਾ ਖਾ ਲੈਂਦੇ।
ਭੈਣ ਦੇ ਯਾਰ ਕੋਲੋਂ ਸਬਜ਼ੀ ਚੱਕ ਲਾ ਓਏ, ਮਹਿੰਗੇ ਭਾਅ ਦੀ ਸਬਜ਼ੀ ਸਾਲਾ ਦੇਖ ਵਾਢਾ ਧਰੀ ਬੈਠਾ।
ਬਾਬਾ ਇਹ ਗੱਲ ਹੈ ਕੋਈ ਯਾਰ, ਹੈਂ? ਵਧੀਆ ਰੋਟੀ ਖਾ ਕੇ ਪੈ ਜਾਂਦੇ ਯਾਰ, ਤੜਕੇ ਦੀ ਰੋਟੀ ਨਹੀਂ। ਕੱਲ ਇਸ ਵੇਲੇ ਦੀਆਂ ਰੋਟੀਆਂ ਖਾਧੀਆਂ ਗਈਆਂ ਬਾਬਾ, ਕੱਲ ਬਾਰਾਂ ਵਜੇ ਚੌਲ ਖਾਦੇ ਸੀਗੇ।
ਹੁਣ ਕੀ ਕਰਾਂ?
ਦੋ ਦਿਨ ਹੋ ਗਏ, ਦੋ ਦਿਨ ਹੋ ਗਏ ਚੌਲ ਖਾਂਦੇ ਨੂੰ। ਨਹੀਂ, ਚਾਰਜਰ ਐਵੇਂ ਲਾ ਲਿਆ ਤੇ ਤੂੰ ਇਹ ਸਵੇਰੇ ਚਾਰਜਰ ਇਦਾਂ ਹੀ ਕੱਢੇਗਾ ਵਿੱਚੋਂ ਪਲੱਗ ਦੇ?
ਇੱਕ ਵਾਰੀ ਲਾ ਕੇ ਰੱਖਿਆ ਮੈਂ।
ਹੂੰ
ਇੱਕ ਵਾਰੀ ਲਾਇਆ ਬਾਤਰੀ ਦੀ ਰਾਤ ਨੂੰ ਸੁੱਤ ਬਦਲ ਪਲਾ ਤੇਰੇ ਪਰ।
ਮੇਰਾ ਫੋਨ ਬੰਦ ਹੋਣ ਵਾਲਾ ਹੈ। ਪਟੇ ਨੂੰ ਭੈਣ ਦਾ
ਤੂੰ ਹੀ ਪੱਟ ਕੇ ਲਿਆ ਭਰਾਵਾ, ਚਾਰਜਰ ਤਾਂ ਤੋੜ ਦੇਣਾ ਤੇਰਾ ਅਸੀਂ। ਇਹਨੂੰ ਫੋਨ ਦਾ ਨਹੀਂ ਪਤਾ ਹੁੰਦਾ ਕਿੱਥੇ ਆ ਤੇ ਚਾਰਜਰ ਕੀ ਸੰਭਾਲ ਦੂਗਾ ਇਹ।
ਸੌਂ ਗਿਆ, ਚੱਲ ਫੜ।